ਸਤਿ ਸ਼੍ਰੀ ਅਕਾਲ ਜੀ ਦੋਸਤੋ, ਨਾਮ ਮੇਰਾ ਸੁਖਵਿੰਦਰ ਸਿੰਘ ਹੈ, ਗਗਨਦੀਪ ਜੀ Jiwan Arain ਤੋਂ। ਅੱਜ ਅਸੀਂ Jiwan Arain ਪਿੰਡ ਦੇ ਵਿੱਚ ਬੈਠੇ ਹੋਏ ਆ ਜਲਾਲਾਬਾਦ ਦੇ ਵਿੱਚ। ਤਾਂ ਅੱਜ ਤੋਂ ਚਾਰ ਮਹੀਨੇ ਪਹਿਲਾਂ ਸਾਨੂੰ ਇਹ ਭੈਣ ਜੀ ਮਿਲੇ ਸੀਗੇ। ਇਹਨਾਂ ਦੇ P C O D ਦੀ ਪ੍ਰੋਬਲਮ ਸੀਗੀ, ਨਾਲ ਇਹਨਾਂ ਨੂੰ ਥਾਇਰਾਇਡ ਸੀਗਾ। ਤਾਂ ਇਹਦੇ ਵਿੱਚ ਇਹਨਾਂ ਦੀਆਂ ਰਿਪੋਰਟਾਂ ਕਰਾ ਕੇ ਅਸੀਂ ਤੇ ਆਪਣੀਆਂ ਮੈਡੀਸਨ ਸ਼ੁਰੂ ਕਰਾਈ ਸੀ, ਆਪਣੇ ਪ੍ਰੋਡਕਟ ਸ਼ੁਰੂ ਕਰਾਏ ਸੀ, ਜਿਹਦੇ ਵਿੱਚ ਪਚਾਨਵੇਂ ਸ਼ੁਰੂ ਕਰਾਇਆ ਸੀਗਾ ਇਹਨਾਂ ਨੂੰ, ਲਿਵਗਿਨ, ਥਾਈ ਹੈਲਥ, ਵੋਮੈਨ ਤੇ ਸਾਈਕਲੋਆ। ਤਾਂ ਜਿਹਦੇ ਵਿੱਚ ਅੱਜ ਚਾਰ ਮਹੀਨੇ ਬਾਅਦ ਇਹਨਾਂ ਦੀ ਰਿਪੋਰਟ ਕਰਾਈ ਆ, ਬਿਲਕੁਲ ਨਾਰਮਲ ਰਿਪੋਰਟ ਆਈ ਆ। ਤਾਂ ਬਾਕੀ ਆਪਾਂ ਭੈਣ ਜੀ ਹੁਣਾਂ ਤੋਂ ਜ਼ਬਾਨੀ ਸੁਣਦੇ ਆ। ਹਾਂਜੀ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ। ਮੈਂ ਨਾ ਦਵਾਈ ਚਾਰ ਮਹੀਨੇ ਹੋ ਗਏ ਨੇ, ਮੈਨੂੰ ਇਹ ਪ੍ਰੋਬਲਮ ਹੈਗੀ ਸੀ ਕਾਫੀ ਦੇਰ ਦੀ, ਤੇ ਅਸੀਂ ਡਾਕਟਰਾਂ ਕੋਲ ਰਿਪੋਰਟਾਂ ਕਰਾਈਆਂ, ਡਾਕਟਰ ਕਹਿੰਦੇ ਆਪਰੇਸ਼ਨ ਹੋਊਗਾ। ਤੇ ਬਾਅਦ 'ਚ ਮੈਂ ਗਗਨ ਅੱਗੇ ਗੱਲ ਕੀਤੀ ਵੀ ਗਗਨ, ਮੈਨੂੰ ਆਹ ਪ੍ਰੋਬਲਮ ਹੈਗੀ। ਗਗਨ ਨੇ ਮੈਂ ਟੈਸਟ ਕਰਕੇ ਤੇ ਇਹਨਾਂ ਮੈਨੂੰ ਆਹ ਦਵਾਈ ਦਿੱਤੀ। ਮੈਂ ਇਹ ਦਵਾਈ ਅੱਜ ਚਾਰ ਮਹੀਨੇ ਹੋ ਗਏ ਵਰਤੇ ਨੂੰ, ਬਿਲਕੁਲ ਸਹੀ ਆਈ ਆ। ਤੇ ਮੈਂ ਤੇ ਇਹ ਕਹਿੰਦੀ ਆ ਵੀ ਮੈਨੂੰ ਜਿਹੜੀ ਪ੍ਰੋਬਲਮ ਹੈਗੀ ਸੀ ਨਾ ਰਸੌਲੀਆਂ ਦੀ ਤੇ ਥਾਇਰਾਇਡ ਦੀ, ਮੈਂ ਕਹਿੰਦੀ ਇਹ ਪ੍ਰੋਬਲਮ ਕਿਸੇ ਨੂੰ ਵੀ ਹੋਵੇ ਤੇ ਚੁੱਪ ਕਰਕੇ ਇੱਥੋਂ ਦਵਾਈ ਵਰਤ ਲਓ, ਆਪਰੇਸ਼ਨ ਨਾ ਕਰਾਇਓ, ਕਿਉਂਕਿ ਕੱਲ੍ਹ ਨੂੰ ਫੇਰ ਵੀ ਬੱਚਾ ਲੈਣ ਦਾ ਵੀ ਤੈਨੂੰ ਪਤਾ ਪ੍ਰੋਬਲਮ ਨਹੀਂ ਹੁੰਦੀ, ਉਹ ਵਾਲੀ ਵਾਰ ਬੱਚਾ ਨਹੀਂ ਹੁੰਦਾ ਹੈ।
ਓਕੇ ਜੀ,
ਤੇ ਤੁਸੀਂ ਆਹੀ ਦਵਾਈ ਵਰਤੋ। ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।